ਸਤਿ ਸ੍ਰੀ ਅਕਾਲ ਜੀ, ਮੈਂ ਥਾਰਾ ਗੱਲਾਂ ਗਲਾਕੜ ਪਰਮਜੀਤ ਲਾਡਾ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮਾਂ ਕਰ ਰਿਹਾ ਸਾਰਿਆਂ ਦਾ ਸਵਾਗਤ। ਔਰ ਵੀਰ, ਅੱਜ ਦੇਸ਼ ਕਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੁਬਾਰਾ ਸਹੁੰ ਚੱਕੇਗਾ। ਪਹਿਲਾਂ ਸਹੁੰ ਚੱਕੀ ਦੀ ਪੰਜ ਸਾਲ, ਇਹ ਵੀਰ ਫੇਰ ਸਹੁੰ ਚੱਕਣੇ ਕੀ ਤਿਆਰੀ ਕਰ ਰਿਹਾ ਵੀਰ। ਔਰ ਨਰਿੰਦਰ ਮੋਦੀ ਨੇ ਲੋਕ ਸਭਾ ਚੋਣਾਂ ਕੇ ਨਤੀਜਿਆਂ ਮਾ ਐਨਡੀਏ ਕੀ ਬੜੀ ਜਿੱਤ ਦੱਸੀ। ਔਰ ਵੀਰ ਇਸਕੇ ਗੈਲ ਗੈਲ ਯੋ ਕਹਿ ਲੋ ਵੀਰ, ਭਾਰਤੀ ਜਨਤਾ ਪਾਰਟੀ ਔਰ ਨਰਿੰਦਰ ਮੋਦੀ ਯੋ ਕਹਿ ਲੋ ਵੀ ਸ਼ੁੱਕਰਵਾਰ ਨੂੰ ਦੇਖ ਵੀ ਚੋਣ ਨਤੀਜਾ ਮਾ ਰਾਸ਼ਟਰ ਜਮਹੂਰੀਅਤ ਗੱਠਜੋੜ ਕੀ ਬੜੀ ਜਿੱਤ। ਔਰ ਇਸਕੇ ਵਿੱਚ ਮੈਂ ਕਹਿ ਲੋ ਵੀ ਇਵ ਯੋ ਕਹਿ ਰਹੇ ਵੀਰ, ਯੋ ਪਹਿਲਾ ਮਤਲਬ ਮੋਦੀ ਕਹਿ ਰਹਾ ਕਹਾ ਵੀ ਜਿੱਤਣੇ ਦਾ ਧੰਨਵਾਦ ਤਾਂ ਸਾਰਿਆਂ ਦਾ ਹੀ ਕਰਾਂ, ਬਾਕੀ ਧੰਨਵਾਦ ਇਹਨਾਂ ਦਾ ਜਿਹੜੇ ਮੇਰੇ ਗੈਲ ਖੜ ਗਿਆ ਔਰ ਉਹਨਾਂ ਦੀ ਜ਼ਿੰਦਗੀ ਵਿਸ਼ਵਾਸ ਪਰ ਜ਼ੋਰ ਦਿਆ ਵੀ ਦੋ ਹਜ਼ਾਰ ਉੱਨੀ ਮਾ ਥਾਨਾ ਮੈਨੂੰ ਚੁਣਿਆ ਤਾਂ ਅੱਜ ਦੋ ਹਜ਼ਾਰ ਹੋ ਗਿਆ ਚੌਵੀ। ਔਰ ਕਹਾ ਵੀਰ ਮੈਂ ਥਾਰੇ ਗੈਲ ਖੜਿਆ ਵਿਸ਼ਵਾਸ ਕਾ ਪੁਲ ਬਣ ਕਾ, ਇਸ ਪੁਲ ਕੇ ਉੱਪਰ ਨੂੰ ਜਿਤਨਾ ਮਰਜੀ ਲੰਘੋ, ਜਿਤਨਾ ਮਰਜੀ ਬੈਠੋ ਉੱਠੋ, ਕੋਈ ਧੰਨ ਕੋਈ ਪ੍ਰੋਬਲਮ ਨਹੀਂ। ਧੰਨਵਾਦ ਸਾਰੇ ਚੁਣੇ ਹੋਏ ਸੰਸਦਾਂ ਦਾ, ਧੰਨਵਾਦ ਪਾਰਟੀ ਕੇ ਵਰਕਰਾਂ ਦਾ ਜਿਨ੍ਹਾਂ ਨੇ ਚੜ੍ਹ ਚੜ੍ਹ ਕੇ ਟੈਂਕੀਆਂ 'ਤੇ ਲਾਏ ਪੋਸਟਰ। ਔਰ ਵੀਰ ਯੋ ਲੋਕਤੰਤਰ ਦਾ ਬਹੁਤ ਤਗੜਾ ਬਾਈ ਰਾਜਾਂ ਕੇ ਵਿੱਚ ਮਾਂ ਸਰਕਾਰ ਬਣਾਦਾ ਐਨਡੀਏ ਕੀ ਸੇਵਾ ਕਰਨੇ ਦਾ ਮੌਕਾ ਮਿਲਿਆ ਮੈਨੂੰ। ਮਤਲਬ ਯੋ ਕਹਿ ਲੋ ਵਿਰੋਧੀਆਂ ਪਰ ਨਿਸ਼ਾਨਾ ਮਾਰਿਆ, ਕਹਾ ਦੋ ਹਜ਼ਾਰ ਚੌਵੀ ਲੋਕ ਸਭਾ ਕੇ ਨਤੀਜੇ ਮਾ ਸਾਡੀ ਹਾਰ ਪੇਸ਼ ਕਰਨੇ ਕੋਸ਼ਿਸ਼ ਕਰ ਰਹੇ, ਕਹਾ ਅਸੀਂ ਕਦੇ ਨਹੀਂ ਹਾਰੇ, ਕਹਾ ਨਾ ਕਦੇ ਹਾਰੇਂਗੇ ਔਰ ਨਾ ਹੀ ਕਦੇ ਹਾਰਾਂਗੇ। ਮਤਲਬ ਮਤਲਬ ਇਹ ਕਰ ਵੀ ਹਾਰਨਾ ਹੀ ਨਹੀਂ ਮੰਨਨੇ ਦੋ, ਪੱਕਾ ਜਿੰਦਾ ਲਾਦਾ ਜਿੰਦਾ। ਔਰ ਵਾਹ ਕਹਿ ਰਹਾ ਵੀ ਕਾਂਗਰਸ ਨੇ ਦਸ ਸਾਲਾਂ ਮਾ ਸੌ ਸੌ ਦਾ ਅੰਕੜਾ ਨਹੀਂ ਕਹਾ ਪਾਰ ਕਰ ਸਕੀ, ਸੌ ਸੀਟ ਨਹੀਂ ਜਿੱਤ ਸਕੀਗਾ। ਪਿਛਲੀ ਲੋਕ ਸਭਾ ਵੋਟਾਂ ਮਾ ਕਹਾ ਵੀ ਕੁੱਲ ਸੀਟਾਂ ਕੱਲਿਆਂ ਨੇ ਕਹਾ, ਇਸ ਚੋਣ ਮਾ ਸਿਰਫ ਸਭ ਤੇ ਘੱਟ ਸੀਟਾਂ ਇਹਨਾਂ ਪਾਈਆਂ ਕਹਾ। ਚਾਰ ਜੂਨ ਤੇ ਬਾਅਦ ਹਮਾਰਾ ਆਚਰਣ ਦੱਸਣ ਲੱਗ ਰਹੀ ਜੋ ਬੰਦੇ ਕਹਾ ਹਮਾਰੀ ਜਿੱਤ ਇਹਨਾਂ ਨੂੰ ਨਹੀਂ ਆ ਰਹੀ ਹਾਜ਼ਮ, ਔਖੇ ਹੋ ਰਹੇ ਕਹਾ, ਗੈਸ ਖੱਟੇ ਡਕਾਰ ਆ ਰਹੇਗਾ ਇਹਨਾਂ ਨੂੰ। ਔਰ ਐਨਡੀਏ ਕੀ ਸਰਕਾਰ ਕਾ ਈਬ ਕਾ ਅੱਗੇ ਵੀ ਇਤਰੀ ਕੰਮ ਕਰਦੇ रहेंगे ਕਾ ਬੱਲੇ ਬੱਲੇ ਕਰਾਉਂਦੇ रहेंगे ਵੀਰ। ਔਰ ਈਵੀਐਮ ਪਰ ਸਵਾਲ ਚੱਕਣੇ ਆ ਚੂਟਕੀਆਂ ਲਈਆਂ। ਮੋਦੀ ਕਹਿ ਰਹਾ ਭਾਰਤ ਕੇ ਲੋਕਤੰਤਰ ਕੀ ਤਾਕਤ ਕਹਾ ਯੋ ਆ ਈਵੀਐਮ ਚੋਣ ਕਮਿਸ਼ਨ ਪਰ ਸਵਾਲ ਚੱਕੇ ਕਹਾ ਮੂੰਹ ਬੰਦ ਕਰਤਿਆ ਕਹਾ ਸਾਰਿਆਂ ਦਾ। ਈਬ ਕਰੋਗਾ ਗੱਲ ਦਾ ਹਮਾਰੇ ਗੱਲ ਕਹਾ ਪੈ ਕਹਿ ਰਹੇ ਜੀ ਈਵੀਐਮ ਮੋਰੀਆਂ ਕਰਦਾ, ਈਵੀਐਮ ਯੋ ਕਰਦਾ, ਕੁਛ ਨਹੀਂ ਕਰਿਆ ਕੰਮ।
ਇਹ ਦੱਸੋਗਾ ਦੋ ਰਿਜ਼ਲਟ। ਔਰ ਇਸ ਤੋਂ ਬਾਅਦ ਪਚੱਤਰ ਜਿਹੜੇ ਪ੍ਰਮੁੱਖ ਲੀਡਰ ਇਹਨਾਂ ਨੂੰ ਕਹਿ ਮੋਦੀ ਨੇ ਭੇਜੀ ਚਿੱਠੀ, ਕਹਾ ਤਾਂ ਆਓ, ਉੱਥਾ ਕਾ ਚਾਹ ਪਾਣੀ ਦਾ ਇੰਤਜ਼ਾਮ ਹੋਵੇਗਾ। ਯੂਏਈ ਦਾ ਜਿਹੜਾ ਰਾਸ਼ਟਰਪਤੀ ਸ਼ੇਖ ਮੁਹੰਮਦ ਬਿਨ ਜਾਇਦ ਅਲ ਹਯਾਨ, ਇਹਨਾਂ ਨੂੰ ਬੁਲਾਇਆ ਇੱਕ ਤੋਂ ਵੀਰ। ਇੱਕ ਬ੍ਰਿਟਿਸ਼ ਪ੍ਰਧਾਨ ਮੰਤਰੀ ਰਿਸ਼ੀ ਸੁਨਕ, ਅਮਰੀਕਾ ਦਾ ਰਾਸ਼ਟਰਪਤੀ ਬੀਡ ਬਾਈਡਨ, ਜੋ ਬਾਈਡਨ, ਯੂਰਪੀਅਨ ਕੌਂਸਲ ਕੇ ਪ੍ਰਧਾਨ ਜੋ ਚਾਰਲਸ ਮਿਸ਼ੇਲ, ਇਜ਼ਰਾਈਲ ਦਾ ਪ੍ਰਧਾਨ ਮੰਤਰੀ ਵੀ ਆ ਰਿਹਾ ਮੰਤਰੀ ਇਹ ਬੇਜਾਮਿਨ ਨੇਤੋਹੂ, ਲਿਥਾਨੀਆ ਦਾ ਰਾਸ਼ਟਰਪਤੀ ਗੀਤਾਂਗ ਨਸੋਦੇ, ਸਿੰਗਾਪੁਰ ਦਾ ਪ੍ਰਧਾਨ ਮੰਤਰੀ ਵੀ ਆ ਰਿਹਾ ਇਹ ਲਾਵੇਸ ਉਹ, ਨੇਪਾਲ ਦਾ ਬੰਦਾ ਜਿਹੜਾ ਪ੍ਰਧਾਨ ਉਸਨੂੰ ਵੀ ਬੁਲਾਇਆ ਪੁਸ਼ਪਦ ਕਮਲ ਦਹਲ ਪ੍ਰਚੰਡ, ਔਰ ਮਾਲਦੀਵ ਦਾ ਰਾਸ਼ਟਰਪਤੀ ਵਾਹ ਬਾਈ ਇਸਕਾ ਪੱਕੀ ਆੜੀ ਮਾਲਦੀਵ ਵਾਲੇ ਗੱਲ ਮੁਹੰਮਦ ਮੀਜੂ ਯੋ ਇਹਨਾਂ ਨੂੰ ਬੁਲਾਇਆ। ਔਰ ਵੀਰ ਇਸਕੇ ਗੈਲ ਮਾ ਜੀ ਟਵੰਟੀ ਦੇਸ਼ਾਂ ਮਾ ਸ਼ਾਮਿਲ Indonesia, Italy, Japan, Korea, France, America, ਬਰਤਾਨੀਆ, ਬ੍ਰਿਟੇਨ ਬ੍ਰਿਟੇਨ ਰੂਸ ਕੇ ਨੇਤਾ ਯੋ ਸਾਰਿਆਂ ਨੂੰ ਕਹਾ ਵੀ ਆ ਜਾਓ ਵੀਰ, ਥਾਮ ਉੱਥਾ ਪ੍ਰੋਗਰਾਮ ਰੱਖਿਆ ਮਾਨਾ ਕਹਾ ਭਾਈ ਕੰਮ ਨਾ ਕਰ ਦਿਓ ਕਿਤੇ ਬਾਅਦ ਮਾ ਢਿੱਲਾ ਕੰਮ ਹੋ ਜੇ। ਅੱਜ ਵਧਾਈਆਂ ਵਧਾਈਆਂ ਲਈਆਂ ਸਾਰੇ ਦੇ। ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਨੇ, ਰਾਸ਼ਟਰਪਤੀ ਉਹ ਜੋ ਉੱਥੇ ਦਾ ਰੂਸੀ ਰਾਸ਼ਟਰਪਤੀ ਪੁਤਿਨ ਨੇ ਵੀ ਟੈਲੀਫੋਨ ਕਰਿਆ, ਕਹਾ ਵੀਰ ਕਿਸ ਤਰ੍ਹਾਂ, ਕਹਾ ਜੀ ਠੀਕ ਸਾਰਾ ਕੰਮ ਗਰਮ ਜੋਸ਼ੀ ਗੱਲ ਚੱਲ ਰਿਹਾ। ਅਮਰੀਕਾ ਦਾ ਪ੍ਰਧਾਨ ਜੋ ਵਿਦੇਸ਼ ਮੰਤਰੀ ਜੋ ਜਿਹੜਾ ਬਲਿੰਕਨ, ਇਸ ਨੇ ਵੀ ਕੰਮ ਉਸਨੂੰ ਦਿਆ ਧੰਨਵਾਦ ਕਰਿਆ ਮੋਦੀ ਦਾ, ਵੀਰ ਚੱਕ ਦੋ ਫੱਟੇ ਦਾ ਕੋਈ ਬਾਤ ਨਹੀਂ। ਔਰ ਵੀਰ ਇਸਕੇ ਵਿੱਚ ਮੈਂ ਤੁਹਾਨੂੰ ਇੱਕ ਬਾਤ ਹੋਰ ਦੱਸ ਦਿਆਂ ਮੈਂ, ਯੋ ਜਿਹੜੇ ਮੋਦੀ ਕੈਬਨਿਟ ਮਾ ਜੇਡੀਯੂ ਯੋ ਜਿਹਨੂੰ ਪਲਟੂ ਰਾਮ ਵੀ ਕਹਾਂ ਵੀਰ ਨਤੀਸ਼ ਕੁਮਾਰ, ਇਸ ਨੂੰ ਵੀਰ ਇਹ ਇਸਕਾ ਤੋਂ ਪਹਿਲਾਂ ਤਾਂ ਰੌਲਾ ਕਈ ਦਿਨਾਂ ਕਾ ਕਿੱਧਰ ਜਾਏ ਕਿੱਧਰ ਜਾਏਗਾ, ਪਰ ਤੀਸਰੀ ਵਾਰ ਐਨਡੀਏ ਵਿੱਚ ਮੈਂ ਪ੍ਰਧਾਨ ਮੰਤਰੀ ਦਾ ਅਹੁਦਾ ਸੰਭਾਲਣੇ ਵਾਲੇ ਜੋ ਮਤਲਬ ਮੋਦੀ ਸਾਹਿਬ, ਇਹਨਾਂ ਨੇ ਇਬ ਇਸ ਗੱਲ ਪਰ ਨਜ਼ਰਾਂ ਟਿਕੀਆਂ ਵੀ ਮੋਦੀ ਮੰਤਰੀ ਮੰਡਲ ਮਾ ਮੰਤਰੀ ਕੌਣ ਹੋਵੇ, ਇਸ ਮਾ ਜੋ ਕਾ ਜੇਡੀਯੂ ਕੇ ਕੋਟੇ ਮਾ ਕਿਹੜੇ ਮਤਲਬ ਸੰਸਦ ਮੈਂਬਰ। ਇਸ ਤਸਵੀਰ ਕੇ ਵਿੱਚ ਮੈਂ ਲਗਭਗ ਇਹ ਜਾਣਕਾਰੀ ਮਿਲ ਰਹੀ, ਕਹਿ ਰਹੇ ਵੀਰ ਜੇਡੀਯੂ ਦਾ ਜਿਹੜਾ ਪ੍ਰਧਾਨ ਮੁੱਖ ਮੰਤਰੀ ਨਤੀਸ਼ ਕੁਮਾਰ ਦੋ ਨਾਂ ਕਹੇ ਇਨਕੇ ਮਨਜ਼ੂਰ ਕਰ ਲਏ। ਔਰ ਵੀਰ ਨਤੀਜਿਆਂ ਦੇ ਬਾਅਦ ਜੇਡੀਯੂ ਨੇ ਸਹਿਮਤ ਕਾਫੀ ਦਈ, ਕਹਾ ਵੀ ਨਜ਼ਰਾਂ ਟਿਕੀਆਂ ਵੀ ਵੀ ਕੈਬਨਿਟ ਇਸ ਨੂੰ ਬਣਾਵੇਂਗੇ ਵੀਰ। ਔਰ ਨਤੀਸ਼ ਕੁਮਾਰ ਕੇ ਨਾਮ ਨੂੰ ਮਨਜ਼ੂਰੀ ਦੇਤੀ ਆ ਰਹੀ, ਇਸਕੀ ਨਜ਼ਰਾਂ ਟਿਕੀਆਂ ਵੀ ਦੀਆਂ, ਮਤਲਬ ਪਰਦਾ ਲਗਭਗ ਉੱਠ ਗਿਆ। ਨਤੀਸ਼ ਕੁਮਾਰ ਇਹ ਸਹਿਯੋਗੀ ਦਲਾਂ ਮਾ ਆ ਗਿਆ ਵੀਰੇ। ਇਸ ਨਾਲ ਉੱਥਾ ਜਾਤੀ ਸਮੀਕਰਨ ਕੇ ਵਿੱਚ ਮਾ ਚੱਕ ਤੇ ਫੱਟੇ ਵੀਰ। ਇਵ ਅੱਗਾ ਦੇਖੋ ਇਹਨਾਂ ਨੂੰ ਮਿਲਣਾ ਕਿਆ ਕਿਆ ਨਹੀਂ। ਔਰ ਉਧਰ ਵੀਰ ਪੰਜਾਬ ਕੇ ਅੰਦਰ ਭਗਵੰਤ ਮਾਨ ਹਾਰਨੇ ਦੇ ਬਾਅਦ ਵੀਰ ਇਸ ਤਰ੍ਹਾਂ ਅਲੋਪ ਹੋ ਗਿਆ ਵੀਰ, ਜਿਸ ਤਰ੍ਹਾਂ ਦੇਖ ਲਿਓ ਵੀਰ ਪੰਜ ਸੌ ਦਾ ਨੋਟ ਰਾਤੋਂ ਰਾਤ ਅਲੋਪ ਹੋ ਗਿਆ ਤਾਂ ਕਿੱਥਾ ਲੱਗ ਗਿਆ, ਦੋ ਹਜ਼ਾਰ ਦਾ ਨੋਟ ਨਹੀਂ ਮਿਲਦਾ ਗੁਲਾਬੀ ਰੰਗ ਦਾ, ਉਸ ਤਰ੍ਹਾਂ ਗੁੰਮ ਹੋ ਗਿਆ।
ਇਹ ਵੀ ਜਦ ਇਹਨਾਂ ਨੂੰ ਪਤਾ ਲੱਗਿਆ ਵੀ ਪੰਜਾਬ ਦੇ ਵਿੱਚ ਲੋਕ ਤੋਂ ਕਹਿ ਰਹੇ ਵੀਰ ਕੰਮ ਕਰੇਂਗੇ ਫੇਰ ਵੋਟਾਂ ਪਵੇਂਗੀਆਂ, ਉਹੀ ਗੱਲਾਂ ਗੈਲ ਹਮ ਪਹਾੜ ਖੜੇ ਕਰੀ ਜਾਂ ਯੋ ਕਰਤਿਆ ਯੋ ਕਰਤਿਆ, ਇਸ ਤਰ੍ਹਾਂ ਦਾ ਗੱਲਾਂ ਕੜਾਹ ਬਣਾਉਣੇ ਕੋਈ ਫਾਇਦਾ ਨਹੀਂ ਵੀਰ, ਇਕਲੀਆਂ ਸੁਣਾਣੇ ਕੋਈ ਫਾਇਦਾ ਨਹੀਂ, ਲੋਕ ਸਵਾਦ ਲੇਗਾ ਘਰਾਂ ਲਾਂਗੇ ਵੀਰ। ਔਰ ਯੋ ਭਗਵੰਤ ਮਾਨ ਤੱਤੀ ਧੁੱਪ ਮਾ ਤਪਦਾ ਰਿਹਾ, ਉੱਥਾ ਕਿਸੇ ਨੇ ਕੋਈ ਨਹੀਂ ਇਸਕੀ ਬਾਤ ਜਾਣੀ। ਇਹ ਵੀਰ ਕਾ ਪੋਸਟ ਮੈਡੀਕਲ ਸਕਾਲਰਸ਼ਿਪ ਸਕੀਮ ਕੇ ਵਿੱਚ ਮੈਂ ਇਕਾਨਵੇਂ ਪੁਆਇੰਟ ਛਿਆਲੀ ਕਰੋੜ ਰੁਪਏ ਕੀ ਰਾਸ਼ੀ ਜਾਰੀ ਕਰਤੀ ਡਾਕਟਰ ਬਲਵੀਰ ਕੌਰ ਬਲਜੀਤ ਕੌਰ ਨੇ। ਇਹ ਵੀ ਤਾਂ ਕਰਨਾ ਪਵੇ, ਇਹ ਤਾਂ ਨਾਲੀਆਂ ਗਲੀਆਂ ਸਭ ਕੁ ਪੱਕੀਆਂ ਕਰਾਂਗੇ ਵੀਰ। ਇਹਨਾਂ ਨੂੰ ਦਿਖ ਰਿਹਾ ਅੱਗਾ ਵੀ ਨਹੀਂ, ਇਹ ਤਾਂ ਲੋਕ ਸਭਾ ਵਿਹਲਾ ਕਰਿਆ, ਜੇ ਉਹੀ ਹਾਲ ਰਿਹਾ ਵੀਰ ਫਿਰ ਲੋਕਾਂ ਨੇ ਇਹਨਾਂ ਨੂੰ ਵਿਧਾਨ ਸਭਾ ਮੈਂ ਵਿਹਲਾ ਕਰ ਦੇਣਾ ਵੀਰ। ਇਸੀ ਕਰਕੇ ਇਹ ਸਾਰਾ ਚੱਕਰ ਪੈ ਰਿਹਾ। ਔਰ ਇਸਕੇ ਵਜ੍ਹਾ ਬਲਜੀਤ ਕੌਰ ਕਹਿ ਰਹੀ ਵੀਰ ਕਹਾ ਅਨੁਸੂਚਿਤ ਜਾਤੀ ਕੇ ਬੱਚਿਆਂ ਨੂੰ ਸਿੱਖਿਆ ਪ੍ਰਦਾਨ ਸੂਬੇ ਮਾ ਮੁੱਖ ਤਰਜੀਹ ਗਰੀਬ ਕਾ ਦਲਿਤ ਪਰਿਵਾਰ ਨੂੰ। ਇਹ ਵੀ ਨਾ ਦਲਿਤ ਪਰਿਵਾਰ ਦਿਖਣ ਲੱਗ ਗਏ ਵੀਰ, ਹੈਂ ਇਹ ਗਰੀਬ ਬੰਦੇ ਦਿਖਣ ਲੱਗ ਗਏ, ਪਹਿਲਾਂ ਨਹੀਂ ਦਿਖਦੇ। ਪਹਿਲਾਂ ਤੋਂ ਇਹਨਾਂ ਨੇ ਗੱਠ ਜੋੜ ਕਰਨਾ ਜਾਂ ਕੋਈ ਬੰਦਾ ਲੈਣਾ ਘੇਰ ਕਾ, ਤਕੜੇ ਬੰਦੇ ਨੂੰ ਲਿਆ ਕੇ ਪਾਰਟੀ ਵਿੱਚ ਟਿਕਟ ਦੇ ਦੇ ਕਰਦੇ। ਗਰੀਬ ਬੰਦੇ ਵਿਚਾਰੇ ਮੇਰੇ ਕੇ ਪੋਸਟਰ ਦਰੀਆਂ ਵਿਛਾਉਂਦੇ ਪਾਣੀ ਛਿੜਕਦੇ ਮਰ ਗਏ ਵੀਰ, ਫਰਾਟੇ ਪੱਖੇ ਚਲਾਉਂਦੇ ਮਰ ਗਏ, ਉਹਨਾਂ ਕੀ ਕਿਸੇ ਨੇ ਸਾਰ ਨਹੀਂ ਲਈ। ਔਰ ਈਬ ਕਹਿ ਰਹੇ ਵੀਰ ਇਹ ਤਾਂ ਕਰਨਾ ਪਵੇਗਾ ਕੁਛ, ਔਰ ਤਾਂ ਹੀ ਵੀਰ ਇਬ ਇਹਨਾਂ ਨੇ ਕਹਾ ਪੈਸੇ ਹੀ ਇਕੱਠੇ ਕਰਕੇ ਹੀ ਦੇਣੇ की प्लानिंग कर ली। और उधर कंगना रनौत के इसके ऊपर भी का पर्चा दर्ज यो करो कहा, यो मजीठिया ने भगवंत मान पर सवाल खड़े करते। और शहीद भगत सिंह कौमांतरी हवाई अड्डे पर यो कह लो भी सी I S F की जनानी, वो जी महिला जनानी थी यो कुलविंदर कौर, यो जी कांस्टेबल, इसने बॉलीवुड अदाकारा हिमाचल प्रदेश की मंडी हल्के के भाजपा की सांसद मैंबर कंगना रनौत के मारी चपेड़। और ये चपेड़ की गूंज फिर बॉलीवुड से लेकर हॉलीवुड तक सारे पासों गूंजन लग गई। और जमानत योग धारा यो तीन सौ तेई तीन सौ इकताली के केस दर्ज करते। उधर अकाली दल का सीनियर आगू विक्रम मजीठिया जो सुखबीर बादल का साला यो कह रहा वीर का भगवंत मान कंगना रनौत भाई पर्चा करे दर्ज। और वह कह रहा भी कंगना ने हमेशा ਪੰਜਾਬੀਆਂ ਬਾਰੇ ਮਾੜਾ ਬੋਲਿਆ ਔਰ ਘਟਨਾ ਵਾਲੇ ਦਿਨ ਵੀ ਉਸਨੇ ਚੰਗਾ ਵਿਵਹਾਰ ਨਹੀਂ ਕਰਿਆ। ਭਾਈ ਯੋ ਕਾ ਇਸਕੇ ਉੱਪਰ ਕਹਾ ਯੋ ਬਣਦੀ ਕਾਰਵਾਈ ਕਰੋ। ਆ ਥੱਪੜ ਨਹੀਂ ਮਾਰਿਆ ਨਹੀਂ, ਯੋ ਜਾਂਚ ਵਿਭਾਗ ਆ ਵੀ ਇਸ ਤਰ੍ਹਾਂ ਖਿਲਾਫ ਕੁੜੀ ਯੋ ਕਰਨਾ ਧੱਕਾ ਕਰਨਾ ਗਲਤ, ਕਭੀ ਕੰਗਣਾ ਰਣੌਤ ਕੇ ਖਿਲਾਫ ਵੀ ਕਰੋ ਪਰਚਾ। ਕੁਲਵਿੰਦਰ ਕੌਰ ਨੇ ਮਾਰਾ ਥੱਪੜ ਔਰ ਉਸਕੀ ਭੈਣ ਯੋ ਰੰਗੋਲੀ ਚੰਦੇਲ ਕੁਲਵਿੰਦਰ ਕੌਰ ਨੂੰ ਖਾਲਿਸਤਾਨੀ ਦੱਸ ਰਹੀ ਔਰ ਕਿਸਾਨ ਅੰਦੋਲਨ ਮੈਂ ਖਾਲਿਸਤਾਨੀਆਂ ਕਾ ਅੱਡਾ ਵੀ ਦੱਸਿਆ। ਔਰ ਕੁਲਵਿੰਦਰ ਕੌਰ ਇਸਕੀ ਬੋਲਬਾਣੀ ਪੰਜਾਬ ਵਾਸੀਆਂ ਕੇ ਵਿੱਚ ਮੰਨ ਇਹ ਕਭੀ ਰੋਸ ਚੜ੍ਹ ਗਿਆ, ਗੁੱਸਾ ਚੜ੍ਹ ਗਿਆ, ਥੱਪੜ ਮਾਰਿਆ, ਫਿਰ ਉਹਨੇ ਟਕਾ ਗਾ ਉਸੇ ਕੰਨ ਪਾ।
ਬਾਈ ਉਹ ਚੱਕਰ ਪਿਆ ਵੀਰ, ਇਸ ਕਰਕੇ ਇਹ ਸਾਰਾ ਪਿਆ ਕਲੇਸ਼ ਔਰ ਵੀਰ ਇਸ ਕਰਕੇ ਇਹ ਚੱਕਰ ਪੈ ਗਿਆ। ਔਰ ਉੱਧਰ ਵੀਰ ਯੋ ਸੋਨੀਆ ਗਾਂਧੀ ਦਾ ਛੋਕਰਾ ਪਹਿਲਾਂ ਜਿੱਤਦਾ ਹੀ ਨਹੀਂ ਤਾਂ ਜੇ ਜਿੱਤ ਗਿਆ ਵੀ ਦੋ ਸੀਟਾਂ ਜਿੱਤ ਗਿਆ। ਮੈਨੂੰ ਤਾਂ ਇਸਕੀ ਨਹੀਂ ਸਮਝ ਆਉਂਦੀ ਵੀਰ, ਜੇ ਰੱਬ ਦੇਹਾ ਤਾਂ ਦਿੰਦਾ ਹੀ ਨਹੀਂ, ਜੇ ਦੇਹਾ ਤਾਂ ਛੱਪੜ ਫਾੜਗਾ। ਇਹ ਵੀ ਤਿੰਨ ਚਾਰ ਦਿਨਾਂ ਵਿੱਚ ਇਸਨੂੰ ਫੈਸਲਾ ਕਰਨਾ ਪਏਗਾ ਵੀ ਇਹ ਰਾਏਬਰੇਲੀ ਵਾਲੀ ਸੀਟ ਛੱਡੇਗਾ ਜਾਂ ਵਾਇਨਾਡ ਵਾਲੀ ਸੀਟ ਛੱਡੇਗਾ, ਇਹ ਚੱਕਰ ਪੈ ਗਿਆ। ਬਾਕੀ ਦੇਖਾਂ ਫਿਰ ਅੱਗਾ ਕਿਆ ਬਣੇਗਾ, ਵੀ ਕਿਹੜੀ ਸੀਟ ਛੱਡੇਗਾ ਕਿਹੜੀ ਨਹੀਂ ਛੱਡੇਗਾ, ਇਹ ਤਾਂ ਟਾਈਮ ਦੱਸੇਗਾ। ਰਾਏਬਰੇਲੀ ਮਾ ਵੀ ਰਾਹੁਲ ਗਾਂਧੀ ਜਿੱਤ ਗਿਆ ਔਰ ਉੱਧਰ ਦੂਏ ਪਾਸੇ ਵੀ ਜਿੱਤ ਗਿਆ ਵੀਰ। ਜੋ ਅਠਾਰਵੀਂ ਲੋਕ ਸਭਾ ਤੇ ਪਹਿਲਾਂ ਹੀ ਮੇਰੇ ਉੱਥਾ ਇੱਕ ਵਾਰ ਹੋਰ ਫਿਰ ਵੋਟ ਪਵੇਗੀ, ਇਹ ਪਤਾ ਨਹੀਂ ਕੌਣ ਜਿੱਤੇਗਾ ਉੱਥੇ ਤੇ ਕੌਣ ਨਹੀਂ, ਪਰ ਇਹ ਪੈ ਗਿਆ ਚੱਕਰ। ਚਲੋ ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਵਿੱਚ ਮੈਂ ਜੋ ਆਪਕੀਆਂ ਬੜੀਆਂ ਖਬਰਾਂ, ਕੱਲ੍ਹ ਇਸੀ ਟਾਈਮ ਹੋਰ ਖਬਰਾਂ ਵੀ ਤੁਹਾਨੂੰ ਸੁਣਾਵਾਂਗਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।